ਗੁਰਾਇਆ ਹਾਈਵੇ ਤੇ ਪਿਕਅਪ ਗੱਡੀ, ਟਰੈਕਟਰ ਕੰਟੇਨਰ ਦੇ ਉੱਡੇ ਪਰਖੱਚੇ। ਅੱਜ ਤੜਕਸਾਰ ਮੁੱਖ ਮਾਰਗ ਤੇ ਨਿੱਜੀ ਪੰਪ ਨਜ਼ਦੀਕ ਭਿਆਨਕ ਹਾਦਸਾ ਵਾਪਰਿਆ। ਪਿਕਅਪ ਗੱਡੀ ਤੇ ਟਰੈਕਟਰ ਦੇ ਉੱਡੇ ਪਰਖੱਚੇ। ਇਸ ਬਾਰੇ ਚ ਜਾਣਕਾਰੀ ਦਿੰਦੇ ਹੋਏ ਟਰੈਕਟਰ ਮਾਲਕ ਤੇ ਟਰੈਕਟਰ ਡਰਾਈਵਰ ਅਤੇ ਸੜਕ ਸੁਰੱਖਿਆ ਫੋਰਸ ਦੇ ਥਾਣੇਦਾਰ ਜਸਵਿੰਦਰ ਸਿੰਘ ਨੇ ਦੱਸਿਆ ਕਿ ਸਾਨੂੰ ਗੁਰਾਇਆ ਥਾਣੇ ਤੋਂ ਇਤਲਾਹ ਮਿਲੀ ਸੀ ਕਿ ਟਰੈਕਟਰ ਟਰਾਲੀ ਵਿੱਚ ਪਸ਼ੂਆਂ ਦਾ ਚਾਰਾ ਲੋਡ ਸੀ, ਜੋ ਕਿ ਦਿਆਲਪੁਰ ਤੋਂ ਜਮਸ਼ੇਰ ਨੂੰ ਜਾ ਰਿਹਾ ਸੀ ਅਤੇ ਪਿਕਅਪ ਗੱਡੀ ਜੋ ਕਿ ਵੇਰਕਾ ਕੰਪਨੀ ਦੀ ਲੁਧਿਆਣੇ ਤੋਂ ਜਲੰਧਰ ਨੂੰ ਜਾ ਰਹੀ ਸੀ ਅਤੇ ਟਰੈਕਟਰ ਨਾਲ ਜਾ ਟਕਰਾਈ ਅਤੇ ਖੜੇ ਐਕਸੀਡੈਂਟ ਹੋਏ ਵਾਹਨਾਂ ਦੇ ਵਿੱਚ ਪਿੱਛੋਂ ਆਇਸ਼ਰ ਕੰਟੇਨਰ ਬੇਕਾਬੂ ਹੋ ਕੇ ਟਕਰਾਇਆ ਅਤੇ ਹੈਂਡਰਾਂ ਦੀ ਮਦਦ ਨਾਲ ਕੰਟੇਨਰ, ਟਰੈਕਟਰ, ਟਰਾਲੀ, ਪਿਕਅਪ ਨੂੰ ਕਿਨਾਰੇ ਕਰਵਾਇਆ ਗਿਆ ਅਤੇ ਰਸਤੇ ਨੂੰ ਚਾਲੂ ਕਰਵਾਇਆ।
ਹਾਂਜੀ ਸਰ, ਕੀ ਨਾਮ ਹੈ, ਕੀ ਹਾਦਸਾ ਵਾਪਰਿਆ?
ਮੇਰਾ ਨਾਮ ਗੁਰਦਾਵਰ ਸਿੰਘ ਆ, ਪਿੰਡ ਮੇਰਾ ਦਿਆਲਪੁਰ ਆ। ਮੈਂ ਪੱਠਿਆਂ ਦੀ ਟਰਾਲੀ ਜਿਹੜੀ ਆ ਜਮਸ਼ੇਰ ਨੂੰ ਲੈ ਕੇ ਜਾਂਦਾ ਸੀ ਤੇ ਗਹੌਰ ਦੇ ਕੋਲ ਪਿੱਛੋਂ ਨਾ ਜੀਪ ਆਈ ਆ, ਉਹ ਵੱਜੀ। ਅਸੀਂ ਆਪਣੀ ਸਾਈਡ ਤੇ ਜਾਂਦੇ ਸੀਗੇ, ਸਾਡੀ ਟਰਾਲੀ ਨੂੰ ਲਾਈਟਾਂ ਵੀ ਜਗਦੀਆਂ ਆ, ਸਭ ਕੁਝ ਸੀਗਾ। ਉਹ ਬੰਦਾ ਸੁੱਤਾ ਪਿਆ ਆਉਂਦਾ ਸੀ, ਉਹਨੇ ਮਾਰਿਆ ਤਾਂ ਸਾਡੇ ਟਰੈਕਟਰ ਦਾ ਸਪੈਂਡਲ ਟੁੱਟਾ ਤੇ ਬੜੇ ਟਾਇਰ ਦਾ ਰੈਮ ਵੀ ਪਾਟ ਗਿਆ ਤੇ ਜਾ ਕੇ ਦੂਜੇ ਪਾਸੇ ਫੁੱਟਪਾਥ ਲੱਗਾ। ਤਾਂ ਇਹ ਦੁਰਘਟਨਾ ਵਾਪਰੀ ਆ ਜੀ। ਤੇ ਕੋਈ ਇੱਦਾਂ ਦਾ ਨਹੀਂ ਹੈਗਾ ਸੀ ਤੇਜ਼ ਸੀ ਜਾਂ ਗਲਤ ਟਰੈਕਟਰ ਲਈ ਜਾਂਦੇ ਸੀ, ਆਪਣੇ ਹਿਸਾਬ ਨਾਲ ਹੌਲੀ ਹੌਲੀ ਆਪਣੀ ਸਾਈਡ ਤੇ ਜਾਂਦੇ ਸੀਗੇ ਜੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਨਹੀਂ ਜੀ, ਬਚਾਅ ਹੋ ਗਿਆ ਜੀ, ਸੱਟਾਂ ਤੋਂ ਬਚ ਗਏ ਆ, ਲੱਗੀਆਂ ਹੈ ਕੁਝੀਆਂ ਤੋਂ ਹੋ ਜਾਊਗਾ, ਆਰਾਮ ਆ ਜਾਊਗਾ। ਬਹੁਤੀ ਗੱਲ ਤਾਂ ਹੈ ਪਰਮਾਤਮਾ ਨੇ ਭਲੀ ਕਰਤੀ ਆ, ਜਿਹੜੀਆਂ ਜਾਨਾਂ ਬਖਸ਼ੀ ਦਿੱਤੀਆਂ ਜੀ ਸਾਨੂੰ।
ਹਾਂਜੀ ਭਾਜੀ, ਕੀ ਨਾਮ ਹੈ?
ਮੇਰਾ ਨਾਮ ਸਿਮਰਪ੍ਰੀਤ ਆ ਵੀਰੇ।
ਭਾਜੀ, ਕੀ ਹਾਦਸਾ ਵਾਪਰਿਆ?
ਵੀਰੇ ਮੈਂ ਨਾ ਲੁਧਿਆਣਿਓਂ ਆ ਰਿਹਾ ਸੀ, ਮੈਂ ਫਗਵਾੜੇ ਚੱਲਿਆ ਸੀਗਾ। ਮੇਰੇ ਕੋਲ ਬਲਿੰਕਿਟ ਦੀ ਗੱਡੀ ਹੈ। ਹੁਣ ਰਸਤੇ ਦੇ ਵਿੱਚ ਨਾ ਪਹਿਲਾਂ ਹੀ ਮੰਨ ਲਾ ਟਰੈਕਟਰ ਦਾ ਤੇ ਪਿਕਅਪ ਦਾ ਵੀਰੇ ਵੀ ਹਾਦਸਾ ਹੋਇਆ ਹੋਇਆ ਸੀਗਾ। ਹੁਣ ਪਿੱਛੇ ਮੇਰੀ ਲਿਆ ਕੇ ਗੱਡੀ ਵੀਰੇ ਪਿੱਛੇ ਵੱਜੀ ਹੈ। ਹੁਣ ਕਿਉਂਕਿ ਨਹੀਂ ਰਾਤ ਨੂੰ ਪਤਾ ਨਹੀਂ ਚੱਲਦਾ ਨਾ ਸਾਈਨ ਵਗੈਰਾ ਦਾ। ਹੁਣ ਗੱਡੀ ਸੰਭਾਲਦਾ ਸੰਭਾਲਦਾ ਜਿੰਨਾ ਕੁ ਹੋ ਸਕਿਆ ਵੀ ਉਹ ਬਚਾਅ ਕਰ ਲਿਆ, ਬਾਕੀ ਗੱਡੀ ਪਿੱਛੋਂ ਆ ਕੇ ਵੱਜੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਭਾਜੀ?
ਨਹੀਂ ਵੀਰੇ, ਜਾਨੀ ਨੁਕਸਾਨ ਤਾਂ ਕੋਈ ਨਹੀਂ, ਬਸ ਉਹ ਤਾਂ ਮਾੜੀ ਮੋਟੀ ਹੁੰਦੀ ਆ ਬਲੱਡ ਵਗੈਰਾ ਵੀ ਹੁੰਦਾ, ਉੱਦਾਂ ਕੋਈ ਚੱਕਰ ਨਹੀਂ।
ਠੀਕ ਹੈ ਵੀਰੇ। ਹਾਂਜੀ ਸਰ, ਇੱਕ ਗੁਰਾਇਆ ਹਾਈਵੇ ਤੇ ਹਾਦਸਾ ਵਾਪਰਿਆ ਆ, ਕੀ ਸਾਰਾ ਮਸਲਾ?
ਮੈਂ ASI Jaswinder Singh, ਸੜਕ ਸੁਰੱਖਿਆ ਫੋਰਸ, ਰੂਟ ਨੰਬਰ 94506, ਗੁਰਾਇਆ ਫਿਲੌਰ, ਮੇਨ GT road ਤੇ ਤੈਨਾਤ ਆ। ਸਾਨੂੰ ਕੋਈ ਤੜਕਸਾਰ 4 ਕੁ ਵਜੇ ਦੇ ਕਰੀਬ ਥਾਣਾ ਗੁਰਾਇਆ ਤੋਂ ਸੂਚਨਾ ਮਿਲੀ ਸੀ ਕਿ ਇੱਕ ਟਰੈਕਟਰ ਜਿਹਦੇ ਵਿੱਚ ਚਾਰਾ ਪਸ਼ੂਆਂ ਦਾ ਲੋਡ ਆ, ਉਹ ਦਿਆਲਪੁਰ ਪਿੰਡ ਥਾਣਾ ਫਿਲੌਰ ਦੇ ਵਿੱਚ ਪੈਂਦਾ ਆ ਤੇ ਉਹ ਚਾਰਾ ਜਿਹੜਾ ਲੈ ਕੇ ਜਮਸ਼ੇਰ ਜਾ ਰਿਹਾ ਸੀ। ਅਚਾਨਕ ਪਿੱਛੋਂ ਇੱਕ ਗੱਡੀ ਜਿਹੜੀ ਬਲੈਰੋ ਪਿਕਅਪ ਵੇਰਕੇ ਵਾਲਿਆਂ ਦੀ ਆ ਰਹੀ ਸੀ, ਉਹਦੇ ਵਿੱਚ ਕੋਈ ਵੇਰਕੇ ਦਾ ਸਮਾਨ ਸੀਗਾ, ਜਿਵੇਂ ਪਨੀਰ ਹੋਇਆ ਜਾਂ ਦੁੱਧ ਹੋਇਆ, ਉਹ ਅਨਲੋਡ ਕਰਕੇ ਲੁਧਿਆਣੇ ਤੋਂ ਜਲੰਧਰ ਜਾ ਰਿਹਾ ਸੀ ਤੇ ਉਹਦੇ ਵਿੱਚ ਵੱਜ ਗਈ ਉਹ ਗੱਡੀ, ਜਿਹਦੇ ਵਿੱਚ ਜਿਹੜਾ ਟਰੈਕਟਰ ਆ ਮੂਹਰਿਓਂ ਘੁੰਮ ਗਿਆ ਤੇ ਜਿਹਦੇ ਵਿੱਚ ਮਾੜੀਆਂ ਮੋਟੀਆਂ ਸੱਟਾਂ ਲੱਗੀਆਂ ਉਹਨਾਂ ਦੇ ਟਰੈਕਟਰ ਡਰਾਈਵਰ ਦੇ ਵੀ ਤੇ ਨਾਲ ਉਹਦੇ ਇੱਕ ਹੋਰ ਵਿਅਕਤੀ।
ਤੇ ਜਿਹੜੀ ਸਰ ਇੱਕ ਗੱਡੀ ਪਿੱਛੋਂ ਆ ਕੇ ਬੇਕਾਬੂ ਹੋ ਕੇ ਵੱਜੀ?
ਉਹ ਜਦੋਂ ਉਹਨੂੰ ਸਾਈਡ ਤੇ ਕੀਤਾ ਗਿਆ ਤੇ ਹਨੇਰੇ ਦੇ ਵਿੱਚ ਇੱਕ ਹੋਰ ਆਇਸ਼ਰ ਕੈਂਟਰ ਜਿਹੜਾ ਆ, ਉਹਦੇ ਵਿੱਚ ਵੀ ਖਾਣ ਪੀਣ ਦਾ ਕੋਈ ਸਮਾਨ ਸੀਗਾ, ਉਹ ਵੀ ਉਹਦੇ ਵਿੱਚ ਵੱਜ ਗਿਆ ਤੇ ਉਸ ਡਰਾਈਵਰ ਦੇ ਵੀ ਥੋੜ੍ਹੀਆਂ ਨੋਰਮਲ ਮਾਮੂਲੀ ਸੱਟਾਂ ਲੱਗੀਆਂ ਆ। ਅਸੀਂ ਮੌਕੇ ਤੇ ਪਹੁੰਚ ਗਏ ਆ, ਉਹਨੂੰ ਫਸਟ ਏਡ ਦੇ ਦਿੱਤੀ ਆ ਤੇ ਟ੍ਰੈਫਿਕ ਜਿਹੜੀ ਨਿਰਵਿਘਨ ਚੱਲ ਰਹੀ ਆ ਤੇ ਹੁਣ ਹੈਡਰੇ ਦੀ ਮਦਦ ਦੇ ਨਾਲ ਉਹਨਾਂ ਨੂੰ ਸਾਈਡ ਤੇ ਕਰਵਾਇਆ ਜਾ ਰਿਹਾ ਹੈ।
ਸਰ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਨੁਕਸਾਨ ਕੋਈ ਨਹੀਂ ਜੀ। ਥਾਣੇ ਗੁਰਾਇਆ ਤੋਂ ਜਸਵਿੰਦਰਪਾਲ ਸਬ ਇੰਸਪੈਕਟਰ ਡਿਊਟੀ ਅਫਸਰ ਨੂੰ ਇਹਦੇ ਬਾਰੇ ਜਾਣੂ ਕਰਵਾਇਆ ਗਿਆ ਜੀ।
Thank you sir.